ਆਪਣਾ ਟਰੈਕਟਰ ਜੱਦੀ ਸੀਗਾ ਜੀ ਪਹਿਲਾਂ ਤੋਂ।
ਇਹ ਜਿਵੇਂ ਤੁਸੀਂ ਕਿਹਾ ਬਾਈ ਅਸੀਂ ਤਾਂ ਕਿਤੋਂ ਲੱਭ ਕੇ ਲਈ ਟਰੈਕਟਰ ਇਹ।
ਹਾਂਜੀ ਹਾਂ, ਲੱਭ ਕੇ ਲਿਆਂਦਾ ਜੀ ਇਹ ਆਪਾਂ।
ਹਾਂ
ਇਹ ਹੀ ਆਪਣਾ ਦਾਦੇ ਵਰਗਿਆਂ ਨੇ ਵੇਚਤਾ ਸੀਗਾ ਜੀ, ਦਾਦਾ ਜੀ ਨੇ ਪਹਿਲਾਂ।
ਦਾਦਾ, ਅੱਛਾ
ਹਾਂਜੀ, ਜਦੋਂ ਮੈਨੂੰ ਸੁਰਤ ਹੋਈ ਪਤਾ ਲੱਗਿਆ ਵੀ ਟਰੈਕਟਰ ਹੁੰਦਾ ਸੀਗਾ ਜੀ।
ਹਾਂਜੀ, ਆਹਾ,
ਹਾਂਜੀ, ਤੇ ਫਿਰ ਅਸੀਂ ਲੱਭਣਾ ਸਟਾਰਟ ਕਰਿਆ ਜੀ ਹੌਲੀ ਹੌਲੀ ਹੌਲੀ।
ਇਹ ਮਿਲਿਆ ਕਿੱਥੋਂ ਫੇ?
ਇਹ ਜਾ ਕੇ ਜੀ ਮਿਲਿਆ ਕਬਾੜ 'ਚ ਜੀ। ਮਕੈਨੀਕਲ ਬਾਈ ਜੀ ਸਾਰਾ ਹੀ ਊਂ ਤਾਂ ਇੰਜਨ ਵੀ ਅਸੀਂ ਥੋੜ੍ਹਾ ਚੇਂਜ ਕਰਤਾ ਸੀਗਾ, ਪਹਿਲਾਂ ਹੋਰ ਸੀਗਾ।
ਇੰਜਣ ਇੰਜਣ ਬਦਲੀ ਕਰਿਆ ਇਹਦਾ।
ਹਾਂ, ਬਦਲੀ ਕਰਿਆ, ਇੱਕ ਹੋਰ ਜੀਓਸ ਟਰੈਕਟਰ ਹੈ ਕੋਈ ਸਕਾਟ ਦਾ, ਉਹਦਾ ਧਰਤਾ ਸੀਗਾ ਜੀ ਇੰਜਨ।
ਅੱਛਾ ਅੱਛਾ, ਮਤਲਬ ਮੈਨੂੰ ਪਾਰਟਸ ਫੇਰ ਵੀ ਐਸਕੌਰਟ ਦੇ ਲੱਗੇ ਹੋਏ ਆ ਜਿਹੜੇ ਹੁਣ ਲੱਗੇ ਹੋਏ ਆ। ਹਾਂ,
ਹਾਂਜੀ ਹਾਂਜੀ, ਤਕਰੀਬਨ ਸਾਢੇ ਚਾਰ ਲੱਖ ਵਾਂਗੂ ਹੋਰ ਆ ਗਿਆ ਜੀ ਇਹਦੇ ਖਰਚਾ।
ਸਾਢੇ ਚਾਰ ਲੱਖ ਰੁਪਇਆ ਹੋਰ ਇੱਥੇ ਲੱਗ ਗਿਆ, ਮਤਲਬ ਪੰਜ ਲੱਖ ਤੋਂ ਉੱਪਰ ਟਰੈਕਟਰ ਸਾਨੂੰ ਇਹ ਪੈ ਗਿਆ।
ਹਾਂਜੀ, ਪੈ ਗਿਆ ਜੀ।
ਕਬਾੜੀਏ ਤੋਂ ਲੱਭ ਕੇ ਲੈ ਕੇ ਆਏ ਹੋ। ਵੇਚਿਆ ਕਿੰਨੇ ਦਾ ਸੀ ਦਾਦੇ ਨੇ ਉਦੋਂ ਪਹਿਲੀ ਵਾਰੀ?
ਉਦੋਂ ਤਾਂ ਜੀ ਵੇਚਿਆ ਤਾਂ ਇਹ ਕਿਹੜਾ, ਮੈਨੂੰ ਲੱਗਦੀ ਚਾਲੀ ਚਾਲੀ ਕੁ ਹਜ਼ਾਰ ਚ ਵੇਚਿਆ ਸੀਗਾ ਜੀ ਇਹ।
ਤੇ ਜਦੋਂ ਲੈ ਕੇ ਆਏ ਕਿੰਨੇ ਦਾ ਪਿਆ ਫਿਰ ਇਹ?
ਇਹ ਪੈ ਗਿਆ ਜੀ ਅੱਸੀ ਦਾ ਪੈ ਗਿਆ ਜੀ, ਦਿੱਤਾ ਦੁੱਗਣੇ ਚ ਪੈ ਗਿਆ ਜੀ।
ਦੁੱਗਣੇ ਮੁੱਲ ਤੇ ਲੈ ਕੇ ਆਏ ਇੱਕ ਹਿਸਾਬ ਨਾਲ ਕਹਿ ਲੈ ਇਹਨੂੰ ਹੈ।
ਇਹ ਤੇ ਲੱਗ ਗਿਆ ਸੀਗਾ ਜੀ, ਮੰਨ ਲਓ ਸਾਰਾ ਸਵਾ ਲੱਖ ਰੁਪਏ ਚ ਮੰਨ ਲਾ ਤਿਆਰ ਹੋ ਗਿਆ ਜੀ ਇਹ ਸਾਰਾ, ਛਤਰੀ ਸਣੇ ਡੈਕ ਜੀ ਸਾਰਾ ਸਵਾ ਲੱਖ ਲੱਗ ਗਿਆ ਜਿੰਨਾ ਮਰਜ਼ੀ।
ਹੂੰ ਹਾਂ, ਪਾ ਇਹਦੇ ਜੇ ਆਪਣਾ ਓਰੀਜਨਲ ਪਾਰਟ ਜਿਹੜੇ ਨੇ ਐਸਕੋਰਟਸ ਦੇ, ਇਹਦੇ ਮਿਲ ਜਾਂਦੇ ਉਦਾਂ ਵੀਰੇ ਇਸ ਟਾਈਮ?
ਹਾਂਜੀ, ਇਹਦੇ ਨਹੀਂ ਮਿਲਦੇ ਜੀ, ਨਹੀਂ ਮੁਸ਼ਕਲ ਆਈ ਬਹੁਤ।
ਮਿਲਦੇ ਨਹੀਂ? ਹਾਂ,
ਹੁਣ ਮੰਨ ਲੈ ਪੁਰਾਣਿਆਂ ਤੋਂ ਲੱਭ ਲੱਭ ਕੇ ਲੈਣੇ ਪੈਂਦੇ ਜੀ।
ਅੱਛਾ।
ਮੈਨੂੰ ਮੇਰੀ ਇੱਕ ਇੱਕ ਇਕੱਲੀ ਰੇਸ ਵਾਲੀ ਤਾਰ ਅਜੇ ਨਹੀਂ ਮਿਲੀ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਹੈ ਤੇ ਬਾਈ ਇੱਥੋਂ ਤੁਹਾਨੂੰ ਪਤਾ ਲੱਗ ਜਾਣਾ ਅਸੀਂ ਵੀਰੇ ਬਠਿੰਡੇ 'ਚ ਖੜੇ ਆ, ਪਿੰਡ ਘੰਡਾ ਬੰਨਾ ਹੈ। ਤੇ ਜਿਹੜਾ ਟਰੈਕਟਰ ਖੜਿਆ ਬਾਈ ਫਰੇਮ ਦੇ ਵਿੱਚ ਐਸਕੋਰਟਸ, ਇਹ ਪਤੰਦਰ ਦਾ ਟਰੈਕਟਰ ਇਦਾਂ ਦਾ ਆ, ਇਹਦੀ ਸਟੋਰੀ ਤਾਂ ਮੈਨੂੰ ਇੱਥੇ ਆ ਕੇ ਪਤਾ ਚੱਲੀ ਆ। ਅਸੀਂ ਤਾਂ ਟਰੈਕਟਰ ਸੋਹਣਾ ਦੇਖ ਕੇ ਆ ਗਏ ਸੀਗੇ ਕਿ ਟਰੈਕਟਰ ਸੋਹਣਾ ਹੀ ਬੜਾ। ਬਾਈ ਆਪਣੇ ਨਾਲ ਸੁਖਵਿੰਦਰ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਅਸੀਂ ਤਾਂ ਯਾਰ ਸਾਨੂੰ ਸਿੰਮੇ ਨੇ ਘੱਲਿਆ ਆਪਣੇ ਉਹ ਚਿੱਟੇ ਜੌਂਡੀਅਰ ਵਾਲੇ ਨੇ, ਕਹਿੰਦਾ ਯਾਰ ਵੀਰੇ ਉਹ ਟਰੈਕਟਰ ਦੀ ਵੀਡੀਓ ਕਰਕੇ ਆਓ।
ਹਾਂਜੀ ਹਾਂ,
ਅਸੀਂ ਤਾਂ ਕੱਲੇ ਟਰੈਕਟਰ ਦੀ ਵੀਡੀਓ ਕਰਨ ਆਏ ਸੀਗੇ ਮੇਰੇ ਕੋਲੇ। ਮੈਂ ਕਿਹਾ ਵੀਰੇ ਖੇਤੀ ਕਰ, ਮੈਂ ਵੀਰੇ ਕਰਦੇ ਹੋ ਖੇਤੀ? ਇਹਨਾਂ
ਨਹੀਂ ਨਹੀਂ ਕਰਦੇ ਨਹੀਂ ਜੀ, ਇਹ ਤਾਂ ਆਪਾਂ ਨਾ ਬਸ ਤੁਹਾਨੂੰ ਦੱਸਤਾ ਜੀ, ਇਹ ਤਾਂ ਪਹਿਲਾਂ ਅਸੀਂ ਦੱਸਿਆ ਹੀ ਨਹੀਂ ਜੀ ਵੀ।
ਖੇਤੀ ਨਹੀਂ ਕਰਦੇ ਇਹਨਾਂ।
ਹਾਂਜੀ ਹਾਂ, ਨਹੀਂ ਖੇਤੀ ਨਹੀਂ ਕਰਦੇ ਜੀ ਵੀ ਕਹਾਣੀ।
ਹਾਂ, ਆਪਾਂ ਪਸ਼ੂ ਰੱਖੇ ਨੇ ਘਰੇ? ਪਸ਼ੂ ਵੀ ਨਹੀਂ ਰੱਖੇ ਹੋ?
ਪਸ਼ੂ ਬਸ ਇੱਕ ਗਾਂ ਹੀ ਹੈ ਜੀ ਆਪਣੀ, ਕਰਦੇ ਨਹੀਂ ਜੀ।
ਅੱਛਾ, ਮਤਲਬ ਖੇਤੀ ਵੈਸੇ ਤਾਂ ਕਰਦੇ ਨਹੀਂ। ਹੁਣ ਜਿਹੜਾ ਬੰਦਾ ਆਊਗਾ ਉਹਨੂੰ ਐ ਲੱਗੂ ਯਾਰ ਖੌਰੇ ਟਰੈਕਟਰ ਨਾਲ ਕਰਦੇ ਹੋਣਗੇ ਖੇਤੀ।
ਹਾਂਜੀ ਹਾਂ ਹਾਂਜੀ
ਮੈਂ ਤਾਂ ਹੀ ਪੁੱਛ ਲਿਆ, ਮੈਂ ਕਿਹਾ ਹੋਰ ਟਰੈਕਟਰ ਹੋ ਖਰੇ ਖੇਤੀ ਖੂਤੀ ਕਰਨ ਨੂੰ, ਜਾਂ ਖੇਤੀ ਕਰਦੇ ਨਹੀਂ, ਵੀ ਟਰੈਕਟਰ ਕਿਹੜੇ ਕੰਮ ਨੂੰ ਰੱਖਿਆ ਵੀਰੇ ਇਹ?
ਹਾਂਜੀ। ਇਹ ਬਸ ਬਾਈ ਜੀ ਇਹ ਆਪਣਾ ਟਰੈਕਟਰ ਜੱਦੀ ਸੀਗਾ ਜੀ ਪਹਿਲਾਂ ਤੋਂ।
ਇਹ ਜਿਵੇਂ ਤੁਸੀਂ ਕਿਹਾ ਬਾਈ ਅਸੀਂ ਤਾਂ ਕਿਤੋਂ ਲੱਭ ਕੇ ਲਈ ਟਰੈਕਟਰ ਇਹ।
ਹਾਂਜੀ ਹਾਂ, ਲੱਭ ਕੇ ਲਿਆਂਦਾ ਜੀ ਇਹ ਆਪਾਂ।
ਹਾਂ
ਇਹ ਹੀ ਆਪਣਾ ਦਾਦੇ ਵਰਗਿਆਂ ਨੇ ਵੇਚਤਾ ਸੀਗਾ ਜੀ, ਦਾਦਾ ਜੀ ਨੇ ਪਹਿਲਾਂ।
ਦਾਦਾ, ਅੱਛਾ, ਇਹ ਵੇ ਨਹੀਂ, ਇਹ ਉਹੀ ਟਰੈਕਟਰ ਆ ਦਾਦੇ ਵਾਲਾ।
ਹਾਂਜੀ, ਇਹ ਉਹੀ ਟਰੈਕਟਰ ਹੈ। ਸਾਨੂੰ ਤਾਂ ਨਾ ਜੀ ਜਦੋਂ ਮੈਨੂੰ ਸੁਰਤ ਹੋਈ ਪਤਾ ਲੱਗਿਆ ਵੀ ਟਰੈਕਟਰ ਹੁੰਦਾ ਸੀਗਾ ਜੀ।
ਹਾਂਜੀ, ਆਹਾ,
ਹਾਂਜੀ, ਤੇ ਫਿਰ ਅਸੀਂ ਲੱਭਣਾ ਸਟਾਰਟ ਕਰਿਆ ਜੀ ਹੌਲੀ ਹੌਲੀ ਹੌਲੀ।
ਇਹ ਮਿਲਿਆ ਕਿੱਥੋਂ ਫੇ?
ਇਹ ਜਾ ਕੇ ਜੀ ਮਿਲਿਆ ਕਬਾੜ 'ਚ ਜੀ।
ਕਬਾੜ ਚ? ਕਿਹੜੇ ਕਬਾੜੀਏ ਤੋਂ ਮਿਲਿਆ ਇਹ ਫੇ?
ਹਾਂ, ਇਹ ਮਿਲਿਆ ਜੀ ਤਲਵੰਡੀ ਸਾਬੋ, ਉੱਥੋਂ ਮਿਲਿਆ ਜਾ ਕੇ ਜੀ ਕਬਾੜੀਏ ਤੋਂ।
ਪਰ ਪਤਾ ਲੱਗ ਗਿਆ ਕਿ ਟਰੈਕਟਰ ਉਹੀ ਆ, ਰਲਾਇਆ ਕਿ?
ਹਾਂਜੀ, ਉਹ ਹੁਣ ਗਾਹਾਂ ਦੀ ਗਾਹਾਂ ਜਦੋਂ ਪਤਾ ਲੱਗੇ।
ਅੱਛਾ, ਉਹਨਾਂ ਨੂੰ ਪੁੱਛਿਆ ਤੁਸੀਂ ਜਿਹਨਾਂ ਨੂੰ ਵੇਚਿਆ ਸੀ?
ਹਾਂਜੀ, ਪੁੱਛਿਆ ਉਹਨਾਂ ਨੂੰ, ਉਹ ਵੈਸੇ ਮੰਨ ਲਾ ਉਹਨਾਂ ਨੇ ਜੀ ਪੰਦਰਾਂ ਵੀਹ ਪੰਦਰਾਂ ਕੁ ਦਿਨ ਹੀ ਹੋਏ ਸੀ ਵੇਚੇ ਨੂੰ ਕਬਾੜ 'ਚ।
ਹਾਂ, ਮਤਲਬ ਇਹ ਘਰ ਘਰ ਬਦਲੇ ਟਰੈਕਟਰ ਨੇ ਪਹਿਲਾਂ?
ਹਾਂ, ਬਦਲੇ ਬਦਲੇ ਜੀ, ਬਦਲਤੇ ਨੇ ਤਿੰਨ ਚਾਰ ਬਦਲਤੇ ਜੀ, ਤੇ ਪਰ ਆਇਆ ਵੀ ਮਿਲ ਗਿਆ ਜੀ।
ਹਾਂ, ਅੱਛਾ, ਅੱਛਾ, ਕਬਾੜੀਏ ਤੋਂ ਲੱਭ ਕੇ ਲੈ ਕੇ ਆਏ ਹੋ। ਵੇਚਿਆ ਕਿੰਨੇ ਦਾ ਸੀ ਦਾਦੇ ਨੇ ਉਦੋਂ ਪਹਿਲੀ ਵਾਰੀ?
ਉਦੋਂ ਤਾਂ ਹੀ ਵੇਚਿਆ ਤਾਂ ਇਹ ਕਿਹੜਾ, ਮੈਨੂੰ ਲੱਗਦੀ ਚਾਲੀ ਚਾਲੀ ਕੁ ਹਜ਼ਾਰ ਚ ਵੇਚਿਆ ਸੀਗਾ ਜੀ। ਇਹ ਇਹ ਪੈ ਗਿਆ ਜੀ ਅੱਸੀ ਦਾ ਪੈ ਗਿਆ ਜੀ, ਤਾਂ ਦੁੱਗਣੇ ਚ ਪੈ ਗਿਆ ਜੀ।
ਤੇ ਜਦੋਂ ਲੈ ਕੇ ਆਏ ਕਿੰਨੇ ਦਾ ਪਿਆ ਫਿਰ ਇਹ? ਦੁੱਗਣੇ ਮੁੱਲ ਤੇ ਲੈ ਕੇ ਆਏ ਇੱਕ ਹਿਸਾਬ ਨਾਲ ਕਹਿ ਲੈ ਇਹਨੂੰ ਹੈ, ਮਹਿੰਗਾ ਪੈ ਗਿਆ ਟਰੈਕਟਰ ਜਿੰਨੇ ਚ ਵੇਚਿਆ।
ਹਾਂਜੀ, ਦੁੱਗਣਾ ਪੈ ਗਿਆ ਜੀ।
ਫਿਰ ਜਦੋਂ ਲੈ ਕੇ ਆਏ ਉਦੋਂ ਕਿੱਦਾਂ ਦੀ ਹਾਲਤ ਚ ਸੀਗਾ ਫਿਰ ਇਹ?
ਹਾਂਜੀ, ਉਦੋਂ ਹੀ ਬਸ ਟਾਇਰ ਟੂਰ ਹੈ ਨਹੀਂ ਸੀਗੇ ਵੀ, ਖਤਮ ਹੀ ਸੀਗੇ, ਜਾਣੀ ਕਿ ਘਸੇ ਵੇ, ਤੇ ਹਾਲਤ ਬਸ ਤੁਰਦਾ ਸੀਗਾ ਊਂ, ਪਰ ਐ ਤੋਰ ਲਿਆ ਕੇ ਨਾ ਸਟਾਰਟ, ਧੱਕਾ ਲਾ ਕੇ ਸਟਾਰਟ ਕਰਿਆ ਜੀ ਉੱਥੇ।
ਹਾਂ, ਅੱਛਾ, ਸਟਾਰਟ ਸੀ, ਇੰਜਣ ਸਟਾਰਟ ਸੀ। ਅੱਛਾ,
ਹਾਂਜੀ, ਬੈਟਰੀ ਬੂਟਰੀ ਦਾ ਹੈ ਨਹੀਂ ਸੀ, ਤੇ ਆ ਕੇ ਅਸੀਂ ਫਿਰ ਬੈਟਰੀ ਧਰਾਈ, ਫਿਰ ਇਹਨੂੰ ਮੰਨ ਲਾ ਗੇੜਾ ਦਿੱਤਾ ਵੀ ਮੰਨ ਲਾ ਘਰੇ ਤਾਂ ਲੈ ਕੇ ਨਹੀਂ ਆਂਦਾ ਜੀ ਉਹ।
ਹਾਂ ਹਾਂ, ਅੱਛਾ, ਘਰੇ ਨਹੀਂ ਲਿਆਂਦਾ ਪਹਿਲਾਂ।
ਹਾਂ, ਘਰੇ ਨਹੀਂ ਲਿਆਂਦਾ ਜੀ, ਮਿਸਤਰੀ ਦੀ ਖੜਾਤਾ ਸੀਗਾ ਜੀ ਉੱਥੇ।
ਹਾਂ, ਅੱਛਾ, ਪਹਿਲਾਂ ਮਿਸਤਰੀ ਕੋ ਦੇ ਕੇ ਆਏ ਇਹਨੂੰ।
ਹਾਂਜੀ, ਮਿਸਤਰੀ ਨਾਲ ਗਿਆ ਸੀਗਾ ਜੀ ਉਹ, ਤੇ ਉਹ ਨਾਲ ਜਾ ਕੇ ਫਿਰ ਵੀ ਐਂ ਬੈਟਰੀ ਧਰ ਕੇ ਕਿਰਾਂ ਵੀ ਉੱਥੋਂ ਦਾ ਧੱਕਾ ਲਾਤਾ, ਫਿਰ ਬੈਟਰੀ ਮਿਸਤਰੀ ਕੋਲੇ ਧਰਤੀ ਸੀਗੀ ਜੀ ਉਹਨੇ, ਵੀ ਮੰਨ ਲਾ ਰੁੜਦਾ ਕਰ ਲਿਆ ਸੀਗਾ ਜੀ।
ਅੱਛਾ, ਹਾਂ, ਅੱਛਾ, ਹੂੰ, ਫੇਰ ਭਾਈ ਇਹ ਤਿੰਨ ਸੌ ਪੈਂਤੀ ਹੌਲੀ ਹੌਲੀ ਤਿਆਰ ਕਰਾ ਲਿਆ ਹਨਾ ਬਈ।
ਫਿਰ ਹੌਲੀ ਹੌਲੀ ਚਲੋ ਜੀ ਉਹਨੇ ਮੰਨ ਲਾ ਟਾਈਮ ਲਾ ਲਾ ਕੇ ਤਿਆਰ। ਹਾਂਜੀ
ਵੈਸੇ ਵੀਰੇ ਇਹ ਟਰੈਕਟਰ ਜਦੋਂ ਹੁਣ ਮੰਨ ਲਓ ਕਬਾੜ ਦੇ ਵਿੱਚ ਤਾਂ ਅਗਲਾ ਉਦੋਂ ਦਿੰਦਾ ਚੀਜ਼ ਆਪਦੀ ਜਦੋਂ ਕਹਿੰਦੇ ਕਬਾੜ ਹੋ ਗਈ ਹੈ, ਤਾਂ ਉਹਦੇ ਵੱਲੋਂ ਤਾਂ ਕਬਾੜ ਸੀ ਜਿਹੜੇ ਬਾਈ ਨੇ ਦੇਤੀ।
ਹਾਂਜੀ, ਹੋ ਗਈ। ਹਾਂਜੀ, ਹੁਣ ਵੀ ਫੋਨ ਆਉਂਦਾ ਜੀ ਉਹਦਾ ਆ ਹੁਣ ਨਾ, ਉਹ ਕਹਿੰਦਾ ਬਾਈ ਉਹੀ ਟਰੈਕਟਰ, ਉਹਨੂੰ ਯਕੀਨ ਨਹੀਂ ਆਇਆ ਇਹ ਦੇਖ ਕੇ ਹੀ।
ਕੀ ਕਿ ਦੇ ਦਿਓ? ਹਾਂ ਹਾਂ,
ਤੇ ਮੈਂ ਕਿਹਾ ਹਾਂਜੀ ਉਹੀ ਹੈ ਜੀ। ਫਿਰ ਉਹਨੇ ਮੈਥੋਂ ਵੀਡੀਓ ਮੰਗਾਈਆਂ ਜੀ, ਉਹਨੇ ਉਹਦੇ ਕੋਲ ਨਾ ਵੀਡੀਓ ਆ ਗਈ, ਤੇ ਜਦੋਂ ਮੈਂ ਉਹ ਪਿੰਡ ਦਾ ਨਾਂ ਲਿਆ ਸੀਗਾ ਜੀ ਉਹਨਾਂ ਕੋਲੇ, ਸੰਦੋਹਾ ਪਿੰਡ ਸੀਗਾ ਉਹਨਾਂ ਦਾ, ਤੇ ਜਦੋਂ ਨਾਂ ਲਿਆ ਉਹਨਾਂ ਨੇ ਮੈਨੂੰ ਫੋਨ ਲਾ ਲਿਆ ਜੀ, ਕਹਿੰਦੇ ਵੀ ਐਂ ਕਰਕੇ ਵੀ ਬਾਈ ਉਹੀ ਟਰੈਕਟਰ ਹੈ ਇਹ।
ਅੱਛਾ, ਹਾਂ, ਅੱਛਾ, ਹਾਂ, ਹੂੰ ਹੂੰ।
ਫਿਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਹਾਂ ਬਾਈ ਉਹੀ ਟਰੈਕਟਰ ਹੈ ਇਹ।
ਹੁਣ ਮੰਗਦੇ ਤਾਂ ਨਹੀਂ ਦੁਬਾਰੇ ਕਿਤੇ?
ਤੇ ਨਹੀਂ ਨਹੀਂ ਮੰਗਦੇ ਤਾਂ ਨਹੀਂ ਗਏ, ਉਹ ਆਇਆ ਵੀ ਕਹਿੰਦੇ ਵੀ ਸਾਡਾ ਮਨ ਖੁਸ਼ ਹੋ ਗਿਆ ਜੀ, ਸਟੇਟਸ ਜ਼ਰੂਰ ਲਾਉਂਦੇ ਆ ਜੀ।
ਸਟੇਟਸ ਜ਼ਰੂਰ ਲਾਉਂਦੇ ਟਰੈਕਟਰ ਦਾ।
ਹਾਂਜੀ
ਐਵੇਂ ਜਦੋਂ ਟਰੈਕਟਰ ਲੈ ਕੇ ਪਿੰਡ 'ਚ ਨਿਕਲਦੇ ਜਾਂ ਪਿੰਡੋਂ ਬਾਹਰ ਜਾਂਦੇ ਹੋ, ਏਦਾਂ ਕੋਈ ਕਹਿੰਦਾ ਵੀ ਟਰੈਕਟਰ ਦੇਣਾ ਤਾਂ ਨਹੀਂ ਹੈਗਾ ਹੈ?
ਹਾਂਜੀ ਹਾਂਜੀ, ਉਹ ਮੰਨ ਲਾ ਹਜੇ ਤਾਈਂ ਤਾਂ ਵੈਸੇ ਕਿਹਾ ਨਹੀਂ, ਉਹ ਆਏ ਵੀ ਕਹਿੰਦੇ ਵੀ ਸੋਹਣਾ ਬਹੁਤ ਲੱਗਦਾ ਜੀ।
ਹਾਂ, ਸੋਹਣਾ ਲੱਗਦਾ ਆ।
ਹਾਂਜੀ,
ਮਕੈਨੀਕਲ ਫਿਰ ਕੀ ਕੀ ਕਰਾਉਣਾ ਪੈ ਗਿਆ ਜਦੋਂ ਇਹਨੂੰ ਟਰੈਕਟਰ ਨੂੰ ਲਿਆਂਦਾ ਵੀਰੇ?
ਮਕੈਨੀਕਲ ਬਾਈ ਜੀ ਸਾਰਾ ਹੀ, ਊਂ ਤਾਂ ਇੰਜਨ ਵੀ ਅਸੀਂ ਥੋੜਾ ਚੇਂਜ ਕਰਤਾ ਸੀਗਾ, ਪਹਿਲਾਂ ਹੋਰ ਸੀਗਾ।
ਇੰਜਣ ਇੰਜਣ ਬਦਲੀ ਕਰਿਆ ਇਹਦਾ।
ਹਾਂ, ਬਦਲੀ ਕਰਿਆ, ਇੱਕ ਹੋਰ ਜੀਓ ਟਰੈਕਟਰ ਹੈ ਕੋਈ ਸਕਾਟ ਦਾ, ਉਹਦਾ ਧਰਤਾ ਸੀਗਾ ਜੀ ਇੰਜਨ।
ਅੱਛਾ ਅੱਛਾ, ਮਤਲਬ ਇਹਨੂੰ ਪਾਰਟਸ ਫੇਰ ਵੀ ਐਸਕੌਰਟ ਦੇ ਲੱਗੇ ਹੋਏ ਆ ਜਿਹੜੇ ਹੁਣ ਲੱਗੇ ਹੋਏ ਆ।
ਹਾਂਜੀ ਹਾਂਜੀ ਹਾਂਜੀ, ਸਕਾਟ ਦੇ।
ਹਾਂ, ਅੱਛਾ, ਉਹ ਇੰਜਣ ਤੇ ਇਹ ਇੰਜਣ 'ਚ ਫਰਕ ਕੀ ਸੀ ਵੀਰੇ ਮੇਜਰ ਉਦਾਂ?
ਉਹ ਉਹ ਇਹ ਡੀ ਆਈ ਹੈ।
ਇਹ ਡੀ ਆਈ ਹੋ ਗਿਆ। ਅੱਛਾ, ਇਹ ਨਵਾਂ ਹੋ ਗਿਆ ਹੁਣ ਹੈ।
ਹਾਂ, ਡੀ I, ਹਾਂਜੀ ਡੀ I, ਉਹ ਪਹਿਲਾਂ ਵਾਲਾ ਹੈ ਨਹੀਂ ਸੀਗਾ ਜੀ, ਮੈਨੂੰ ਬਾਹਲੀ ਤਾਂ ਜਾਣਕਾਰੀ ਹੈ ਨਹੀਂ ਸੀ।
ਹਾਂ, ਅੱਛਾ, ਇਹ ਤਾਂ ਇਹਦੀ ਆਵਾਜ਼ ਇਦਾਂ ਦੀ ਆ ਹੁਣ ਹੈ।
ਹਾਂ, ਇਹਦੀ ਤਾਂ ਇਦਾਂ ਦੀ ਹੈ ਜੀ, ਖੜਕਾ ਤਾਂ ਇਹ ਬਾਹਲਾ ਕਰਦਾ ਜੀ ਇਹ।
ਹਾਂ, ਹੁਣ ਮੈਂ ਐ ਆ ਕਿ ਖੇਤੀ ਖੂਤੀ ਕਰਕੇ ਮਾੜੀ ਮੋਟੀ ਦੇਖ ਲਈ ਕਿਤੇ ਕੁਝ ਪਾ ਕੇ ਮਗਰ ਇਹਦੇ ਹੁਣ ਤੱਕ ਨਹੀਂ?
ਹਾਂ, ਦੇਖਿਆ ਜੀ, ਅਸੀਂ ਕੇਰਾਂ ਹਲ ਪਾਏ ਸੀਗੇ, ਅਸੀਂ ਪੱਠਿਆਂ ਜੋਗਾ ਥਾਂ ਵਾਹਿਆ ਸੀਗਾ ਜੀ, ਤੇ ਵਧੀਆ ਬਾਤ ਸੀਗਾ ਜੀ ਇਹਨੇ।
ਅੱਛਾ ਅੱਛਾ, ਹਾਂ, ਇੰਨੇ ਕੁ ਮੈਂ ਐ ਕਿ ਕੰਮ ਲੈ ਸਕਦੇ ਹੋ ਖੇਤੀ ਦਾ ਇਹਨਾਂ ਹੈ।
ਹਾਂ ਹਾਂਜੀ, ਕੰਮ ਲੈ ਸਕਦੇ ਹਾਂ ਜੀ।
ਹਾਂ, ਤੇ ਇੱਕ ਤਾਂ ਇਹ ਤੇ ਪਹਿਲੇ ਚਲਾਵੇ 'ਚ ਫਰਕ ਪੈ ਗਿਆ ਟਰੈਕਟਰ ਨੂੰ ਪਹਿਲੇ ਨਾਲੋਂ।
ਹਾਂ, ਬਹੁਤ ਫਰਕ ਪੈ ਗਿਆ ਜੀ ਪਹਿਲਾਂ ਪਹਿਲਾਂ ਹੁਣ ਚਲਾਵੇ 'ਚ ਬਹੁਤ ਫਰਕ ਹੈ ਜੀ ਇਹਦਾ।
ਹਾਂ, ਆਹ ਆ ਜਿਵੇਂ ਆਹ ਲਿਖ ਰੱਖਿਆ ਦੁਬਈ ਵਾਲੇ।
ਜਦੋਂ ਇਹ ਹਾਂਜੀ, ਇਹ ਹੀ ਮੰਨ ਲਾ ਮੇਰਾ ਡੈਡੀ ਗਏ ਵੇ ਸੀਗੇ ਜੀ ਦੁਬਈ, ਉਹਨਾਂ ਨੇ ਸਾਡਾ ਜਿਹੜਾ ਕਾਰੋਬਾਰ ਦੁਬਈ ਦੇ ਸਿਰ ਤੋਂ ਹੀ ਮੰਨ ਲਾ ਜੀ ਖੜਾ ਹੋਇਆ ਸਾਰਾ।
ਅੱਛਾ ਅੱਛਾ,
ਮੇਰੇ ਡੈਡੀ ਵੀਹ ਬਾਈ ਸਾਲ ਲਾ ਕੇ ਆਏ ਸੀਗੇ ਜੀ ਉੱਧਰ।
ਉਧਰ। ਹੂੰ, ਅੱਛਾ
ਹਾਂਜੀ, ਉਹ ਸਾਨੂੰ ਪਿੰਡ 'ਚ ਹੀ ਦੁਬਈ ਵਾਲੇ ਕਹਿੰਦੇ ਸੀਗੇ, ਉਹ ਫਿਰ ਅਸੀਂ ਜਦੋਂ ਮੰਨ ਲਾ ਲਿਆਂਦਾ ਇਹ, ਫਿਰ ਅਸੀਂ ਨਾ ਸੋਚਿਆ ਜੀ, ਫਿਰ ਸਾਡੇ ਯਾਦ ਆ ਗਿਆ ਵੀ ਦੁਬਈ ਵਾਲੇ ਹੁਣ ਭੁੱਲੇ ਬੈਠੇ ਆ ਜੀ।
ਐ ਪਿੰਡ 'ਚ ਕਹਿਣ ਉਹ ਦੁਬਈ ਵਾਲਾ ਤੇ ਚਿੱਟਾ ਟਰੈਕਟਰ ਆਇਆ ਹੈ ਨਵਾਂ, ਉਹੀ ਟਰੈਕਟਰ ਆਇਆ।
ਹਾਂਜੀ, ਤੇ ਹਾਂ ਉਹ ਵੀ ਟਰੈਕਟਰ ਵਾਲੇ ਜੀ, ਫਿਰ ਤਾਂ ਇਹਦਾ ਨਾਂ ਦੁਬਈ ਵਾਲੇ ਰੱਖਤਾ ਸੀ।
ਫਿਰ ਜਦੇ ਬਾਪੂ ਹੁਣਾਂ ਨੇ ਟਰੈਕਟਰ ਦੇਖਿਆ ਤਾਂ ਕੀ ਕਹਿੰਦੇ?
ਉਹ ਮੰਨ ਲਾ ਜੀ ਦੱਸਿਆ ਨਹੀਂ ਸੀਗਾ ਜੀ ਪਹਿਲਾਂ ਤਾਂ ਮੈਂ ਘਰੇ, ਤਾਂ ਜਦੋਂ ਤਿਆਰ ਹੋ ਗਿਆ ਫਿਰ ਲੈ ਕੇ ਗਿਆ ਸੀਗਾ ਜੀ ਡੈਡੀ ਨੂੰ, ਤੇ ਉਹ ਬਹੁਤ ਖੁਸ਼ ਹੋਈ, ਤੇ ਫਿਰ ਲਿਆਂਦਾ ਜੀ ਅਸੀਂ, ਮੇਰੇ ਜਨਮ ਦਿਨ ਤੇ ਲਿਆਂਦਾ ਸੀਗਾ ਜੀ ਇਹ।
ਅੱਛਾ, ਫਿਰ ਕੀ ਕਹਿੰਦੇ? ਹਾਂ, ਅੱਛਾ।
ਹਾਂਜੀ ਘਰੇ।
ਹੂੰ, ਨਾ ਇੱਕ ਇੱਕ ਟਾਈਮ ਤਾਂ ਬਾਪੂ ਦਾ ਚਿੱਤ ਪ੍ਰਸੰਨ ਹੋ ਗਿਆ ਹੋਊ ਹੈ ਪੂਰਾ।
ਹਾਂ ਪੂਰਾ ਹੀ ਪੂਰਾ ਖੁਸ਼ ਹੋ ਗਏ ਜੀ, ਮੰਨ ਲਾ ਆਪਦਾ ਟਰੈਕਟਰ ਫਿਰ ਵੀ ਦੇਖ ਕੇ ਹਨਾ ਜੀ।
ਹਾਂ, ਜਿਵੇਂ ਮੰਨ ਲਓ ਅੱਸੀ ਹਜ਼ਾਰ ਰੁਪਏ ਤਾਂ ਆਪਾਂ ਉੱਥੇ ਲਾਤਾ ਇੱਥੇ, ਤੇ ਫਿਰ ਬਾਕੀ ਹੋਰ ਕੀ ਖਰਚਾ ਆ ਗਿਆ ਇਹਦੇ ਤੇ?
ਹਾਂਜੀ। ਬਾਕੀ ਇਹਦੇ ਤੇ ਆ ਗਿਆ ਜੀ ਤਕਰੀਬਨ ਸਾਢੇ ਚਾਰ ਲੱਖ ਵਾਂਗੂ ਹੋਰ ਆ ਗਿਆ ਜੀ ਇਹਦੇ ਖਰਚਾ।
ਸਾਢੇ ਚਾਰ ਲੱਖ ਰੁਪਇਆ ਹੋਰ ਇੱਥੇ ਲੱਗ ਗਿਆ, ਮਤਲਬ ਪੰਜ ਲੱਖ ਤੋਂ ਉੱਪਰ ਟਰੈਕਟਰ ਸਾਨੂੰ ਇਹ ਪੈ ਗਿਆ।
ਹਾਂਜੀ ਪੈ ਗਿਆ ਜੀ। ਹਾਂਜੀ
ਪੰਜ ਲੱਖ ਦੇ ਵਿੱਚ ਤਾਂ ਪਹਿਲਾਂ ਆਪਾਂ ਇੰਜਣ ਬਦਲੀ ਕਰਿਆ ਇਹਦਾ, ਬੈਟਰੀ ਵੀ ਨਵੀਂ ਆ ਗਈ, ਫਿਰ ਆ ਜਿਹੜੀ ਉੱਪਰਲੀ ਸ਼ੋਅ ਆ।
ਹਾਂਜੀ। ਬੈਟਰੀ ਵੀ ਇਹ ਸਾਰੀ, ਇਹ ਮੰਨ ਲਾ ਜੀ ਕੱਟ ਕਟਿੰਗ ਕਰਾਈ ਸਾਰੀ ਇਹ ਸ਼ੋਅ, ਤੇ ਇਹ ਬਦਲ ਆਹ farmtrac ਦੇ ਲਾਏ ਆ ਜੀ ਆਹ ਜਿਹੜੇ ਮਗਰਿਆੜ ਜੇ।
ਅੱਛਾ ਅੱਛਾ, ਆਹ ਕਲਾਸਿਕ ਦੇ ਮਡਗਾੜ ਲਾਤੇ ਇਹਨੂੰ।
ਹਾਂਜੀ।
ਹੂੰ
ਤੇ ਮੰਨ ਕੇ ਮੰਨ ਲਓ ਜੀ ਸਾਰੇ ਚੇਂਜ ਕਰ ਕਰਤਾ ਸੀਗਾ ਜੀ, ਮੰਨ ਲਓ ਜਿਵੇਂ ਜਿਵੇਂ ਪਤਾ ਲੱਗੀ ਗਿਆ, ਰਿਮ ਦੀ ਕਟਿੰਗ ਹੋ ਗਈ ਜੀ।
ਹੂੰ
ਤੇ
ਹਾਂ ਸੱਚ, ਰੇਮ ਵੀ ਉਹ ਦੂਏ ਪਾ ਰੱਖੇ ਨੇ ਨਾ ਕਟਿੰਗ ਕਰਾ ਕੇ।
ਹਾਂਜੀ ਹਾਂਜੀ ਉਹ ਕਟਿੰਗ ਕਰਾਏ ਆ ਜੀ ਉਹ ਵੱਡੇ, ਇਹ ਹੁਣ ਚੌਦਾਂ ਦੇ ਟਾਇਰ ਹੋ ਗਏ ਜੀ ਇਹਦੇ, ਇਹਦੇ ਪਹਿਲਾਂ ਬਾਰਾਂ ਦੇ ਸੀਗੇ ਜੀ।
ਹਾਂਜੀ। ਹੂੰ, ਆਹ ਟਾਇਰ ਬੜੇ ਪਾ ਤੇ, ਪਹਿਲਾਂ ਬਾਰਾਂ ਦੇ ਸੀ, ਹੁਣ ਟਾਇਰ ਵੀ ਬੜੇ ਹੋ ਗਏ ਇਹਦੇ।
ਹਾਂਜੀ
ਹੂੰ, ਅੱਛਾ, ਇਹ ਵੀ ਪੈ ਗਿਆ, ਮੂਹਰੇ ਵੀ ਟਾਇਰ ਬੜੇ ਪੈ ਗਏ, ਫਿਰ ਬੰਪਰ ਵੀ ਲੱਗ ਗਿਆ ਇਹਨੂੰ, ਲਾਈਟਾਂ ਵੀ ਉਹਦੀਆਂ ਲਾਤੀਆਂ ਆਪਣੇ farmtrac ਵਾਲੀਆਂ ਜਿਹੜੀਆਂ ਹੁਣ ਆਉਂਦੀਆਂ ਨੇ ਨਵੇਂ ਨੂੰ, ਹਨਾ।
ਹਾਂਜੀ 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 ਉਹ ਲਾਤੀਆਂ ਜੀ ਇਹਦੇ ਤੇ।
ਹੂੰ, ਪਰ ਰੀਝ ਲਾਤੀ ਟਰੈਕਟਰ ਤੇ ਪੂਰੀ ਬਾਈ ਜੀ ਹੈ।
ਹਾਂਜੀ
ਹੂੰ, ਤੇ ਹੁਣ ਜਿਵੇਂ ਉਹ ਕੋ ਸਿਸਟਮ ਲਾਤਾ ਮਗਰ।
ਹਾਂਜੀ ਇਹ ਸਿਸਟਮ ਦਾ ਵੀ ਸੀਗਾ ਜੀ ਮੰਨ ਲਓ ਮੇਰੇ ਮਨ 'ਚ ਹੀ, ਤੇ ਫਿਰ ਇਹ ਲਵਾ ਕੇ ਲਿਆਂਦਾ ਜੀ, ਇਹ ਕੁੱਕੀ ਵਾਲੇ ਜਿਹੜੇ ਟੁੱਡੀ ਕੇ ਤੋਂ ਨਹੀਂ
ਹਾਂ ਹਾਂ, ਅੱਛਾ, ਹਾਂ, ਤੇ ਆਪਣਾ ਕਿੱਧਰ ਗਿਆ ਸ਼ੋਰ? ਉਹ ਹੁਣੇ ਰਾਹ 'ਚ ਪੁੱਛਦਾ ਸੀ, ਕਹਿੰਦਾ ਮੇਰੇ ਕੁੱਕੀ ਵਾਲੇ ਕੋ ਖੜ ਕੇ ਜਾਣਾ, ਕਹਿੰਦਾ ਅਸੀਂ ਅਸੀਂ ਉਧਰੋਂ ਹੀ ਆਏ ਆ ਹਜੇ।
ਅੱਛਾ ਉਧਰ ਹੀ ਆਈ। ਹਾਂਜੀ ਉਹਨਾਂ ਤੋਂ ਲਵਾ ਕੇ ਲਿਆਂਦਾ ਸੀਗਾ ਜੀ ਇਹ।
ਆਹੋ। ਹਾਂ, ਅੱਛਾ, ਇਹ ਉਹਨਾਂ ਤੋਂ ਲਵਾ ਲਏ, ਤੇ ਕਿੰਨਾ ਖਰਚਾ ਕਰਤਾ ਹੋਊ ਫਿਰ ਵੀਰੇ?
ਇਹ ਤੇ ਲੱਗ ਗਿਆ ਸੀਗਾ ਜੀ ਮੰਨ ਲਓ ਸਾਰਾ ਸਵਾ ਲੱਖ ਰੁਪਏ 'ਚ ਮੰਨ ਲਾ ਤਿਆਰ ਹੋ ਗਿਆ ਜੀ ਇਹ ਸਾਰਾ, ਛਤਰੀ ਸਣੇ ਡੈਕ ਜੀ ਸਾਰਾ ਸਵਾ ਲੱਖ ਲੱਗ ਗਿਆ ਜੀ।
ਹੂੰ, ਹਾਂ, ਹੁਣ ਆਪਣੇ ਪਿੰਡ 'ਚ ਜਿਵੇਂ ਆਹ ਟਰੈਕਟਰ ਆ ਗਿਆ, ਬਾਕੀਆਂ ਦਾ ਜੀ ਕਰਦਾ ਕਿ ਯਾਰ ਸਾਡੇ ਵੀ ਪੁਰਾਣੇ ਟਰੈਕਟਰ ਘਰੇ ਖੜੇ ਆ, ਅਸੀਂ ਵੀ ਤਿਆਰ ਕਰਾ ਲਈਏ।
ਹਾਂਜੀ ਹੋ ਗਏ ਜੀ ਆਪਣੇ ਦੋ ਤਿਆਰ ਹੋ ਗਏ।
ਹੋ ਗਿਆ ਸ਼ੁਰੂ ਇਹਨੂੰ ਦੇਖ ਕੇ।
ਹਾਂਜੀ ਦੋ ਤਿਆਰ ਕਰ ਲਏ ਜੀ ਆਪਣੇ।
ਹੂੰ, ਐ ਹੈ ਕਿ ਬਈ ਇਹਦੇ ਨਾਲ ਨਿਆਣਿਆਂ ਦਾ ਜਾਂ ਆਪਣੇ ਜਿਹੜੇ ਨਵੇਂ ਸ਼ੋਰ ਨੇ ਹੈ ਧਿਆਨ ਜਾਂਦਾ।
ਹਾਂਜੀ ਹਾਂਜੀ ਪੂਰਾ ਧਿਆਨ ਜਾਂਦਾ ਜੀ।
ਹੂੰ,
ਤੇ ਮੰਨ ਲਾ ਹੁਣ ਸਾਡੇ ਕੋਈ ਪ੍ਰੋਗਰਾਮ, ਕੋਈ ਛੋਟਾ ਪ੍ਰੋਗਰਾਮ ਹੁੰਦਾ ਜੀ ਮੰਨ ਲਓ, ਉੱਥੇ ਫਿਰ ਇਹ ਜਾਂਦਾ ਜੀ ਇਹ।
ਹਾਂ ਹਾਂ, ਇਹ ਸਪੈਸ਼ਲੀ ਲੈ ਕੇ ਜਾਂਦੇ ਨੇ ਇਹਨੂੰ।
ਹਾਂਜੀ ਸਪੈਸ਼ਲ ਹੀ ਜਾਂਦਾ ਜੀ ਫਿਰ ਵੀ ਥੋੜੇ ਤੇ ਅਗਲਾ ਡਿੱਕ ਨਹੀਂ ਫਿਰ ਮੰਨ ਲਓ, ਫਿਰ ਇਹ ਚੱਲਦਾ ਜੀ।
ਹੂੰ, ਹਾਂ, ਇਹ ਤਾਂ ਟਰੈਕਟਰ ਸੋਹਣਾ ਤਾਂ ਕਰਕੇ ਵੀ ਆ। ਉਹ ਉਹ ਵੈਸੇ ਟਰੈਕਟਰ ਦੇ ਵਿੱਚ ਸਿਫਤ ਵਾਲੀ ਗੱਲ ਕਿਹੜੀ ਆ ਜੇ ਆਪਾਂ ਚਲਾਵੇ ਚ ਕਹਿ ਦਈਏ ਇਹਨੂੰ?
ਹਾਂਜੀ। ਚਲਾਵੇ ਜੀ ਬਸ ਇਹ ਵੀ ਮੰਨ ਲਾ ਚਾਲ ਮੱਠੀ ਮੱਠੀ ਹੈ ਜੀ ਇਹਦੀ
ਹਾਂ, ਐ ਨਹੀਂ ਕਿ ਦੌੜਦਾ ਹੋਊ ਬਾਹਲਾ।
ਵੀ।
ਹੂੰ,
ਹਾਂ ਹਾਂਜੀ ਉਵੇਂ ਮੰਨ ਲਾ ਜਿਵੇਂ ਹੁਣ ਅੱਜ ਕੱਲ੍ਹ ਵੱਡੇ ਚੱਲਦੇ ਆ ਜੀ, ਉਹ ਉਵੇਂ ਨਹੀਂ ਹੈਗਾ ਵੀ ਇਹ ਆਪਦੀ ਚਾਲ ਚੱਲਦਾ, ਮਸਤ ਮਸਤ ਚਾਲ ਜੀ।
ਹਾਂ, ਹਾਂ, ਜਿਵੇਂ ਸਿੰਮੇ ਵਾਲਾ ਜੌਂਡੀਅਰ ਚੱਲਦਾ ਕਿ ਕਹਿੰਦਾ ਬਾਈ ਵਾਹ ਮੈਨੂੰ ਛੱਡ ਦਿਓ ਥਾਂ ਇੱਕ ਵਾਰੀ ਮੈਂ ਦੌੜ ਲਾਂ, ਉਹ ਵਾਲਾ ਕੰਮ ਨਹੀਂ ਹੈਗਾ।
ਹਾਂਜੀ ਹਾਂ,
ਹੂੰ ਇਹਨੂੰ ਪਾਵਰ ਸਟੀਅਰਿੰਗ ਵੀ ਕਰਾਤਾ ਵੀਰੇ ਤੁਸੀਂ, ਹਨਾ?
ਨਹੀਂ ਉਹ ਵਾਲਾ ਕੰਮ ਨਹੀਂ ਹੈਗਾ ਜੀ। ਹਾਂਜੀ, ਪਾਵਰ ਵੀ ਕਰਾਤਾ ਸੀਗਾ ਜੀ।
ਹੂੰ ਮਤਲਬ ਆਪਣੇ ਵੱਲੋਂ ਜੋ ਕਰਾ ਸਕਦੇ ਸੀ ਉਹ ਸਾਰਾ ਕੁਝ ਦੇਤਾ ਟਰੈਕਟਰ ਨੂੰ।
ਹਾਂਜੀ, ਉਹ ਸਾਰਾ ਮੰਨ ਲਓ ਜੀ ਆਪਾਂ ਏ ਟੂ ਜ਼ੈਡ ਇਹਦਾ ਕੰਮ ਕਰਾਤਾ ਜੀ।
ਹੂੰ ਵੈਸੇ ਵੀਰੇ ਯਾਰ ਇੰਜਣ ਦੀ ਇੰਨੀ ਆਵਾਜ਼ ਹੈਗੀ ਹੈ, ਜਿੱਦਾਂ ਸਲਾਂਸਰ ਸਲੂੰਸਰ ਲਾ ਰੱਖਿਆ ਤਾਂ ਵਾਰ ਰੌਲਾ ਬਾਹਲਾ ਜ਼ਿਆਦਾ ਪਾਉਂਦਾ ਨਾ ਟਰੈਕਟਰ।
ਹਾਂਜੀ, ਇਹ ਵੱਧ ਪਾਉਂਦਾ ਜੀ ਇਹ।
ਹਾਂ,
ਇਹ ਤਾਂ ਇਹ ਮੰਨ ਲਓ ਪਿੰਡ 'ਚ ਵੀ ਕਹਿੰਦੇ ਜੀ ਇਹ ਵੀ ਮੰਨ ਲਾ ਖੜਕਾ ਬਾਹਲਾ ਕਰਦਾ ਜੀ ਇਹ, ਤੇ ਵੀ ਇਹਦਾ ਖੜਕਾ ਘਟਾਓ ਕਿਸੇ ਹਿਸਾਬ ਨਾਲ, ਜੇ ਘਟਾ ਸਕਦੇ ਆ ਤਾਂ ਜੀ।
ਜਿਵੇਂ ਨਾ ਇਹਦਾ ਘਟਾਓ ਹੈ, ਜਿਵੇਂ ਸਟਾਰਟ ਕਰਕੇ ਦਿਖਾਈਏ ਹੈ, ਮਾਰਿਓ ਤਾਂ ਬਾਈ ਚਾਬੀ ਇਹਨੂੰ।
ਹਾਂਜੀ ਹਾਂਜੀ ਕਰ
ਮੈਂ ਤਾਂ ਐ ਗੇਅਰ ਗੁਰ ਤਾਂ ਨਹੀਂ ਪਾਇਆ ਕਿਤੇ ਹੈ। ਹੂੰ
ਆਹੋ। ਹਜੇ ਤਾਂ ਇਹ ਸਲੈਂਸਰ ਹੀ ਆਪਾਂ ਮੰਨ ਲਾ ਦੂਜਾ ਲਾ ਰੱਖਿਆ ਸਾਇਲੈਂਟ, ਹਜੇ ਹਜੇ ਘੱਟ ਵਾਲਾ, ਹਜੇ ਇਹ ਘੱਟ ਵਾਲਾ ਜੀ ਹਜੇ।
ਅੱਛਾ, ਇਹ ਘੱਟ ਆ। ਹਾਂ,
ਜਿਹੜਾ ਇੱਕ ਪਹਿਲਾਂ ਸੀਗਾ ਜੀ ਉਹ ਤਾਂ ਬੜਾ ਖੜਕਾ ਕਰਦਾ ਜੀ, ਉਹਦਾ ਮੰਨ ਲਓ ਸਾਡੇ ਪਿੰਡ 'ਚ ਬਾਹਰ ਹੁੰਦਾ ਇਹ ਤੇ ਪਤਾ ਲੱਗ ਜਾਂਦਾ ਘਰੇ ਵੀ ਹਾਂ ਆਉਂਦਾ।
ਇਹ ਇਹ ਪਿੰਡ ਵਾਲਿਆਂ ਦੇ ਕਹਿਣ ਤੇ ਬਦਲੀ ਕਰਿਆ ਫੇ ਹੈ।
ਹਾਂ, ਪਿੰਡ ਵਾਲਿਆਂ ਦੇ ਕਹਿਣ ਤੇ ਬਦਲੀ ਕਰਿਆ ਜੀ ਇਹ।
ਇਹ ਬੰਦ ਕਰ ਦਈਏ ਭਾਈ ਇਹਦੀ। ਉਹ ਕਿੱਥੇ ਵੀਰੇ? ਲੈ ਵੀ ਹੋ ਗਿਆ ਹੋ ਗਿਆ ਹੋ ਗਿਆ ਬੰਦ ਹੈ। ਰੌਲਾ ਸੱਚੀ ਵੀਰੇ ਬਾਹਲਾ ਜ਼ਿਆਦਾ ਪਾਉਂਦਾ ਹੈ।
ਹਾਂਜੀ
ਅੱਛਾ, ਜੇ ਮੰਨ ਲਓ ਇਸ ਟਾਈਮ ਇਹ ਇਹਦੇ ਨਾਲ ਦਾ ਟਰੈਕਟਰ ਕਿਸੇ ਨੇ ਵਧੀਆ ਹਾਲਤ 'ਚ ਲੱਭਣਾ ਹੋਵੇ ਓਰੀਜਨਲ ਇੰਜਣ ਦੇ ਨਾਲ ਤਿੰਨ ਸੌ ਪੈਂਤੀ, ਕਿੰਨੇ ਕੁ ਦਾ ਮਿਲਦਾ ਹੋਊਗਾ ਉਹਦਾ?
ਹਾਂਜੀ ਹਾਂਜੀ। ਇਹ ਵੀ ਮੰਨ ਲਓ ਵਧੀਆ ਜੀ, ਵਧੀਆ ਮਿਲ ਜੂਗਾ ਜੀ, ਸੱਠ ਸੱਤਰ ਹਜ਼ਾਰ ਚ ਵਧੀਆ ਮਿਲ ਜੂਗਾ ਜੀ।
ਹੂੰ ਚੱਲਦੀ ਹਾਲਤ ਜੇ ਕਿਸੇ ਨੇ ਲੈਣਾ ਆ ਤਾਂ ਤਿਆਰ ਕਰਨ ਤੇ ਰੁਪਈਆ ਜਿੰਨਾ ਮਰਜ਼ੀ ਲਾ ਲਓ।
ਹਾਂਜੀ, ਚੱਲਦੀ ਹਾਲਤ 'ਚ। ਹਾਂਜੀ, ਤਿਆਰ ਤੇ ਆਪਣੀ ਉਹ ਆ ਜੀ ਜਿੰਨਾ ਮਰਜ਼ੀ।
ਪਾ ਇਹਦੇ ਜੇ ਆਪਣਾ ਓਰੀਜਨਲ ਪਾਰਟ ਜਿਹੜੇ ਨੇ ਐਸਕੋਰਟਸ ਦੇ, ਇਹਦੇ ਮਿਲ ਜਾਂਦੇ ਉਦਾਂ ਵੀਰੇ ਇਸ ਟਾਈਮ?
ਹਾਂਜੀ, ਇਹਦੇ ਨਹੀਂ ਮਿਲਦੇ ਜੀ, ਨਹੀਂ ਮੁਸ਼ਕਲ ਆਈ ਬਹੁਤ।
ਮਿਲਦੇ ਨਹੀਂ? ਹਾਂ,
ਹੁਣ ਮੰਨ ਲੈ ਪੁਰਾਣਿਆਂ ਤੋਂ ਲੱਭ ਲੱਭ ਕੇ ਲੈਣੇ ਪੈਂਦੇ ਜੀ।
ਅੱਛਾ,
ਮੈਨੂੰ ਮੇਰੀ ਇੱਕ ਇੱਕ ਇਕੱਲੀ ਰੇਸ ਵਾਲੀ ਤਾਰ ਅਜੇ ਨਹੀਂ ਮਿਲੀ, ਮਿਲੀ ਨਹੀਂ ਜੀ ਅਜੇ।
ਇਹਦਾ ਸਮਾਨ ਨਹੀਂ ਮਿਲਦਾ ਸਿੱਧੇ ਚਿੱਟੇ। ਹੂੰ ਫਿਰ ਜੁਗਾੜ ਕਰਕੇ ਹੋਰ ਪਾਸੇ ਕੋਈ ਚੀਜ਼ ਲਾਉਣੀ ਪੈਂਦੀ ਆ ਇਹਨੂੰ ਹੈ।
ਉਹ ਮੰਨ ਲਓ ਹਾਂ ਹੋਰ ਪਾਸੇ ਵੀ ਮੰਨ ਲਓ ਮਿਸਤਰੀ ਜੁਗਾੜ ਕਰਕੇ ਲਾ ਲਾ ਸਕਦਾ ਜੀ।
ਹੂੰ ਜਿਵੇਂ ਹੁੱਕ ਸਿਸਟਮ ਤੁਸੀਂ ਬਾਹਲਾ ਤਕੜਾ ਨਹੀਂ ਲਾ ਰੱਖਿਆ, ਮਤਲਬ ਇਹਦੇ ਉੱਤੇ ਭਾਰ ਭੂਰ ਪਾਉਂਦੇ ਨਹੀਂ ਨਾ ਹਜੇ।
ਹਾਂਜੀ, ਹਜੇ ਪਾਉਂਦੇ ਨਹੀਂ ਜੀ ਇਹਦੇ ਤੇ ਮੰਨ ਲਓ।
ਹੂੰ ਪਰ ਐ ਆ ਹੁੱਕ ਭਾਵੇਂ ਛੋਟੀ ਆ, ਸਿਸਟਮ ਬਹੁਤ ਵੱਡਾ ਲਾ ਰੱਖਿਆ। ਵਿੱਕੀ ਪਿੱਛੇ ਹੋ ਕੇ ਦਿਖਾਈ, ਮੂਸੇ ਵਾਲੇ ਦੀ ਫੋਟੋ ਲਾਈ ਹੋਈ ਆ ਪਿੱਛੇ। ਉਹ ਯਾਰ ਇਹ ਕੈਮਰਾ ਵੀ ਲੱਗਾ ਵੀਰੇ ਹੈ,
ਹਾਂਜੀ, ਕੈਮਰਾ ਜੀ ਇਹ ਮੰਨ ਲਓ ਜੀ ਪਿੱਛੇ ਫਿਰ ਦੀਂਦਾ ਨਹੀਂ ਕੁਛ ਜੀ।
ਸਿਸਟਮ ਜ਼ਿਆਦਾ ਵੱਡਾ ਆ ਨਾ ਤਾਂ ਕਰਕੇ ਹੈ।
ਹਾਂਜੀ, ਸਿਸਟਮ ਵੱਡਾ ਆ ਗਿਆ ਜੀ, ਫਿਰ ਆਇਆ ਮੂਹਰੇ ਬੈਠੇ ਹੀ ਮੰਨ ਲਾ ਪਤਾ ਲੱਗ ਜਾਂਦਾ ਵੀ ਕੋਈ ਚੀਜ਼ ਆ ਰਹੀ ਹੈ ਜੀ ਪਿੱਛੋਂ।
ਹਾਂ ਹਾਂ, ਜਿਵੇਂ ਪਹਿਲਾਂ ਤਾਂ ਜਵਾਕਾਂ ਦਾ ਚਲੋ ਮੋਹ ਮਾ ਘੱਟ ਹੋਊਗਾ ਟਰੈਕਟਰ ਨਾਲ, ਜਦੋਂ ਦਾ ਇਹ ਆਇਆ ਆਪਣੇ ਛੋਟੇ ਚਲਾਉਣ ਲੱਗ ਗਏ।
ਹਾਂ ਹਾਂਜੀ ਹਾਂਜੀ, ਹੁਣ ਹੀ ਮੰਨ ਲਾ ਆਪਣਾ ਬੇਟਾ ਜੀ, ਹੁਣ ਉਹ ਲਈ ਫਿਰਦਾ ਜੀ, ਮੰਨ ਲਾ ਉਹ ਚਲਾਈ ਫਿਰਦਾ ਜੀ
ਹੂੰ ਅੱਛਾ। ਹੂੰ ਹੂੰ ਬਣੀ ਕਿੱਦਾਂ ਟਰੈਕਟਰ ਸੋਹਣਾ ਜੱਟ ਹੈ। ਇਹ ਚੋਂ ਆਵਾਜ਼ ਆਈ ਉਹ ਹੈ ਵੀਰੇ, ਇਹ ਚੋਂ ਆਵਾਜ਼ਾਂ ਵੀ ਆਉਂਦੀਆਂ ਇਦਾਂ ਦੀਆਂ ਹੈਂ?
ਇਹਦੇ ਚੋਂ ਹੀ।
ਅੱਛਾ, ਫੋਨ ਚੋਂ ਆਈ ਆਵਾਜ਼। ਅੱਛਾ ਠੀਕ ਹੈ, ਸਾਨੂੰ ਲੱਗਾ ਖਰੇ ਸਿਕਿਉਰਿਟੀ ਸਿਸਟਮ ਲਾ ਰੱਖਿਆ ਬਾਈ ਟਰੈਕਟਰ ਨੂੰ।
ਮੈਂ ਕਿਹਾ ਕਿਤੇ ਕੋਲੋਂ ਲੰਘਿਆ ਸਾਲਾ ਸੈਂਸਰ ਬੋਲ ਪਿਆ।
ਬਣੀ ਕਿਵੇਂ ਲੱਗਾ ਬਾਈ ਮਨੀ ਟਰੈਕਟਰ ਦਾ ਸੋਹਣਾ ਨਾ? ਹਾਂ ਉਹ ਬਾਈ ਹੁਣ ਜਿਵੇਂ ਇੰਜਣ ਬਦਲੀ ਕਰ ਲਿਆ, ਸਰਵਿਸ ਸਰਵਿਸ ਕਰਾਈ ਬਾਅਦ ਚ ਇਹਦੀ ਘੱਟ ਚਲਾਇਆ ਹਜੇ?
ਨਹੀਂ, ਇੱਕ ਵਾਰੀ ਕਰਾਤੀ ਸੀਗੀ।
ਇਹਦਾ ਕਿੰਨਾ ਕੁ ਖਰਚਾ ਆ ਗਿਆ?
ਇਹ ਚੱਲ ਗਿਆ, ਚੱਲਦਾ ਬਹੁਤ ਹੈ ਜੀ, ਖੜਦਾ ਨਹੀਂ ਜੀ। ਅੱਜ ਹੁਣ ਤੁਹਾਡੇ ਮੰਨ ਲਾ ਮੂਹਰੇ ਹੀ ਆਇਆ ਜੀ ਇਹ।
ਇਹ ਬਠਿੰਡੇ ਇਹ ਬਠਿੰਡੇੋਂ ਆਇਆ ਅੱਜ?
ਨਹੀਂ, ਇਹ ਆਇਆ ਜੀ ਇੱਧਰ ਮਾਨਸਾ ਚੋਂ।
ਹੈ ਅੱਜ ਮਾਨਸਿਓਂ ਆਇਆ
ਹਾਂਜੀ, ਮਾਨਸਾ ਆਇਆ ਜੀ ਅੱਜ ਇਹ।
ਹੈ ਬਾਈ, ਐਂ ਨੀ ਲੱਗਦਾ ਵੀ ਭਲਵਾਨੀ ਗੇੜੀ ਵਾਸਤੇ ਤਿਆਰ ਕੀਤਾ ਆ।
ਹੈ। ਹਾਂ, ਭਲਵਾਨੀ ਗੇੜੀ ਵਾਸਤੇ ਆ, ਬਹੁਤ ਸੋਹਣਾ।
ਹਾਂਜੀ,
ਬਾਈ ਕਹਿੰਦੇ ਅੱਜ ਮਾਨਸਿਓਂ ਆਇਆ ਇਹ। ਇਹ ਮਤਲਬ ਕਿ ਬਸ ਗੇੜੀ ਰੂਟ ਤੇ ਜਾਂਦਾ ਰਹਿੰਦਾ ਇਦਾਂ ਵੀਰੇ?
ਮਾਨਸਾ ਤੋਂ ਆਇਆ ਜੀ ਇਹ।
ਹੈਂ?
ਹਾਂਜੀ, ਮੰਨ ਲਓ ਇਹਦਾ ਜੀ ਇੱਕ ਕਿੱਸਾ ਸੀਗਾ ਜੀ, ਸ਼ਾਇਦ ਤੁਹਾਡੇ ਕੋਲ ਵੀ ਪਹੁੰਚਿਆ ਹੋਵੇ, ਬਠਿੰਡੇ ਹੋਲੀ ਵੇਲੇ ਦਾ ਜੀ।
ਹਾਂ, ਅੱਛਾ
ਉਦੋਂ ਹੋਲੀ ਤੇ ਅਸੀਂ ਲੈ ਕੇ ਗਏ ਸੀ ਪਿਛਲੇ ਹੋਲੀ ਤੇ।
ਅੱਛਾ
ਉਦੋਂ ਜ਼ਰੂਰ ਮੰਨ ਲਓ ਜੀ ਉੱਥੇ ਆਹ ਰੰਗ ਪਾਉਂਦੇ ਸੀ ਸਲੈਂਸਰ ਵਿੱਚ, ਤੇ ਉੱਥੇ ਪੁਲਿਸ ਆ ਗਈ ਸੀਗੀ। ਉਹ ਰੀ ਬਹੁਤ ਵਾਇਰਲ ਹੋਈ ਉੱਥੇ।
ਅੱਛਾ।
ਹਾਂਜੀ, ਉਹ ਫਿਰ ਪੁਲਿਸ ਮਗਰ ਪੈ ਗਈ ਨਹੀਂ, ਤੇ ਅਸੀਂ ਤਾਂ ਹਜੇ ਘਰੇ ਪਹੁੰਚੇ ਨਹੀਂ ਸੀ, ਵੀਡੀਓ ਪਹਿਲਾਂ ਆ ਗਈ ਤੇ ਫਿਰ ਗਾਲਾਂ ਬਹੁਤ ਪਈਆਂ ਜੀ।
ਆਹਾ, ਵੈਸੇ ਗਾਣਾ ਗੁਣ ਚ ਆ ਗਿਆ ਟਰੈਕਟਰ ਕਿ ਨਹੀਂ ਹੁਣ?
ਹਾਂਜੀ, ਇੱਕ ਚ ਆਇਆ ਜੀ ਇਹ, ਗੁਲਾਬ ਸਿੱਧੂ ਦੇ ਗਾਣੇ ਚ ਆਇਆ ਜੀ।
ਅੱਛਾ, ਗੁਲਾਬ ਸਿੱਧੂ ਦੇ ਗਾਣੇ ਚ ਆਇਆ ਟਰੈਕਟਰ ਇਹ।
ਹਾਂਜੀ, ਇਹ ਆਇਆ ਜੀ।
ਮਤਲਬ ਭਾਈ ਇਹ ਸੈਲੀਬ੍ਰਿਟੀ ਟਰੈਕਟਰ ਆ ਹੁਣ ਪਿੰਡ ਦਾ, ਤਾਂ ਪਿੰਡ ਵਾਲੇ ਮੂੰਹ ਵੀ ਵਾਲਾ ਕਰਦੇ ਟਰੈਕਟਰ ਦਾ।
ਹਾਂਜੀ
ਇੱਕ ਚੀਜ਼ ਦੇਖ ਲੈ ਬਣੀ, ਇਹ ਟਰੈਕਟਰ ਨੇ ਪਿੰਡ 'ਚ ਹੋਰਾਂ ਨੂੰ ਟਰੈਕਟਰ ਤਿਆਰ ਕਰਨ ਲਾਤਾ ਹੈ ਇਹ ਉਹ।
ਸਹੀ ਗੱਲ ਆ। ਇੱਕ ਇਹ ਇੱਕ ਆਹ ਚਿੱਟਾ ਟਰੈਕਟਰ ਆ ਤੇ ਇੱਕ ਸਿੰਮੇ ਵਾਲਾ।
ਹਾਂਜੀ,
ਹਾਂ, ਇਹ ਭਾਈ ਕਰਮ ਵਾਲੇ ਟਰੈਕਟਰ ਨੇ।
ਸਿੰਮੇ ਨੂੰ ਤਾਂ ਕਹਿੰਦੇ ਲੋਕੀ ਚਿੱਟੇ ਟਰੈਕਟਰ ਵਾਲਾ। ਸੁਣ ਲਈ ਬਈ, ਕੈਮਰੇ 'ਚ ਹੀ ਬੋਲ ਰਿਹਾ ਚਿੱਟੇ ਟਰੈਕਟਰ ਵਾਲਿਆ।
ਹਾਂ ਹਾਂ, ਤੇ ਇਹ ਆ ਵੀ ਪਿੰਡ 'ਚ ਬਾਈ ਨੂੰ ਵੀ ਚਿੱਟੇ ਟਰੈਕਟਰ ਵਾਲਾ ਜਾਂ ਦੁਬਈ ਵਾਲੇ ਕਹਿੰਦੇ ਆ। ਤੇ ਬਾਕੀ ਮਿੱਤਰੋ, ਹੋਰ ਜੇ ਤੁਸੀਂ ਟਰੈਕਟਰ ਬਾਰੇ ਕੋਈ ਜਾਣਕਾਰੀ ਲੈਣੀ ਆ, ਜਾਂ ਤੁਹਾਨੂੰ ਲੱਗਦਾ ਕਿ ਬਾਈ ਤੁਸੀਂ ਇਹਦੇ ਨਾਲ ਦਾ ਟਰੈਕਟਰ ਲੈਣਾ ਆ, ਆਪਦੇ ਘਰੇ ਖੜਾ ਕਰਨਾ, ਜਾਂ ਵੈਸੇ ਮਕੈਨੀਕਲ ਨੌਲੇਜ ਕੋਈ ਵੀ ਲੈਣੀ ਆ, ਜਿਵੇਂ ਬਾਈ ਨੇ ਤਿਆਰ ਕਰਿਆ ਤੁਸੀਂ ਵੀ ਕਰਨਾ, ਤੇ ਬਾਈ ਦੀ ਆਈਡੀ ਆਪਾਂ ਸਕਰੀਨ ਤੇ ਆਹ ਵਾਲੀ ਦੇਤੀ ਆ। ਤੁਸੀਂ ਬਾਈ ਨੂੰ ਉੱਤੇ ਮਾਰ ਲਿਓ ਫੋਲੋ, ਉੱਥੇ ਮੈਸੇਜ ਕਰ ਲਿਓ, ਤੇ ਰਹਿੰਦੀਆਂ ਗੱਲਾਂ ਤੁਸੀਂ ਬਾਈ ਨਾਲ ਮਾਰ ਲਿਓ ਮਿੱਤਰੋ। ਬਾਕੀ ਆਸ ਕਰਦੇ ਵੀਡੀਓ ਤੁਹਾਨੂੰ ਲੱਗੀ ਹੋਊਗੀ ਵਧੀਆ ਤੇ ਤੁਹਾਡੇ ਕੰਮ ਆਊਗੀ। ਤੇ ਬਾਈ ਜੀ ਤੁਹਾਡਾ ਤੇ ਬਾਈ ਤੁਹਾਡਾ ਜੀ ਸਮਾਂ ਦੇਣ ਲਈ ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੈ, ਧੰਨਵਾਦ, ਸਤਿ ਸ਼੍ਰੀ।
ਲਓ ਜੀ, ਬਣ ਗਈ ਬਣ ਗਈ ਬਣ ਗਈ ਵੀਡੀਓ ਹੈ।